ਦੋਸਤੋ, ਸਵੇਰੇ ਸਵੇਰ ਦੀ ਇੱਕ ਵੱਡੀ ਖਬਰ ਆਈ ਹੈ। ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਤੁਸੀਂ ਵੇਖ ਸਕਦੇ ਹੋ ਸਾਹਮਣੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜੀ ਜਿਹੜੇ ਬੱਚੇ ਨੂੰ ਲੈ ਕੇ ਬੈਠੇ ਨੇ ਸਿੱਧੂ ਮੂਸੇਵਾਲੇ ਦੀ ਤਸਵੀਰ ਅੱਗੇ। ਹਾਂਜੀ ਦੋਸਤੋ, ਬੜੇ ਚਿਰਾਂ ਤੋਂ ਕਿਹਾ ਜਾ ਰਿਹਾ ਸੀ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਬੱਚਾ ਹੋਣ ਵਾਲਾ ਹੈ, ਬੱਚਾ ਹੋਣ ਵਾਲਾ ਹੈ, ਤੇ ਉਹ ਘੜੀਆਂ ਜਿਹੜੀਆਂ ਇੰਤਜ਼ਾਰ ਦੀਆਂ ਖਤਮ ਹੋ ਚੁੱਕੀਆਂ ਨੇ। ਇੱਕ ਜਵਾਕ ਨੂੰ ਜਿਹੜਾ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਨਮ ਦਿੱਤਾ ਤੇ ਹਵੇਲੀ ਵਿੱਚ ਜਿਹੜੀਆਂ ਦੁਬਾਰੇ ਰੌਣਕਾਂ ਫੇਰ ਤੋਂ ਮੁੜ ਆਈਆਂ ਨੇ। ਆ ਤੁਸੀਂ ਵੇਖ ਰਹੇ ਹੋ, ਇੱਕ ਵਾਰ ਫੇਰ ਆਪਾਂ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ। ਸਿੱਧੂ ਮੂਸੇਵਾਲੇ ਦੇ ਪਿਤਾ ਜੀ ਜਿਹੜੇ ਬੱਚੇ ਨੂੰ ਲੈ ਕੇ ਬੈਠੇ ਨੇ, ਆਪਣੇ ਵੱਡੇ ਬੇਟੇ ਸਿੱਧੂ ਦੇ ਕੋਲ ਜਿਹੜਾ ਲੈ ਕੇ ਬੈਠੇ ਨੇ ਬੱਚੇ ਨੂੰ, ਤੇ ਸਾਹਮਣੇ ਤਸਵੀਰ ਤੁਸੀਂ ਵੇਖ ਸਕਦੇ ਹੋ। ਸਿੱਧੂ ਮੂਸੇਵਾਲੇ ਦੀ ਮਾਤਾ ਜਿਹੜੇ ਕਾਫੀ ਟਾਈਮ ਤੋਂ ਲੋਕਾਂ ਦੇ ਅੱਗੇ ਨਹੀਂ ਆ ਰਹੇ ਸੀ, ਕਿਉਂਕਿ ਉਹਨਾਂ ਨੇ ਇੱਕ ਬੱਚੇ ਨੂੰ ਜਿਹੜਾ ਜਨਮ ਦੇਣਾ ਸੀ, ਤੇ ਹੁਣ ਜਿਹੜੀਆਂ ਉਹ ਘੜੀਆਂ ਨੇ ਇੰਤਜ਼ਾਰ ਦੀਆਂ ਖਤਮ ਹੋ ਗਈਆਂ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਿਹੜੀ ਇੱਕ ਤਸਵੀਰ ਸਾਂਝੀ ਕਰਤੀ ਬੱਚੇ ਨੂੰ ਲੈ ਕੇ, ਤੇ ਬੱਚਾ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਹੋ ਗਿਆ, ਜਾਣੀ ਸਿੱਧੂ ਮੂਸੇਵਾਲੇ ਦਾ ਇੱਕ ਛੋਟਾ ਭਰਾ ਜੋ ਇਸ ਦੁਨੀਆ ਤੇ ਆ ਚੁੱਕਿਆ, ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਵਾਰਸ ਹੈ ਜਿਹੜਾ ਇਸ ਦੁਨੀਆ ਤੇ ਆ ਚੁੱਕਿਆ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।